ਬਾਈ ਅੱਗ ਲੱਗ ਗਈ ਯਾਰ ਤੂੜੀ ਨੂੰ ਪਿੰਡ ਬੰਬੀਹਾ ਭਾਈ। ਬੰਦਿਆਂ ਦੇ ਵੱਸ ਤੋਂ ਬਾਹਰ ਹੋ ਗਈ ਸੀ ਗੱਲ, ਫਿਰ ਵਾਂਦਰ ਪਿੰਡ ਤੋਂ ਗੱਡੀ ਮੰਗਾਈ ਹੈ ਯਾਰ, ਵਾਹਿਗੁਰੂ ਮਿਹਰ ਕਰੇ। ਅੱਗ ਬੇਕਾਬੂ ਹੋ ਚੁੱਕੀ ਸੀ ਭਾਈ, ਪਿੰਡ ਬੰਬੀਹਾ ਭਾਈ ਤੂੜੀ ਨੂੰ ਅੱਗ ਲੱਗ ਗਈ ਸੀਗੀ। ਤੇ ਇੱਧਰ ਵਾਹਣ ਬਣਾਇਆ ਵਾ ਅੱਗ ਬੁਝਾਊ ਵਾਹਣ ਬਾਈ ਨੇ ਹੁਣ ਅਜੀਤ ਗੜ੍ਹ ਵਾਂਦਰ। ਇਹ ਗੱਡੀ ਆਈ, ਸੇਵਕ ਹੋਣੀ ਆਏ, ਫਿਰ ਜੱਗੀ ਹੋਣੀ ਬਾਬੇ। ਤੇ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਨੁਕਸਾਨ ਘੱਟ ਹੋਇਆ, ਜਦੋਜਹਿਦ ਕਰਕੇ ਅੱਗ ਬੁਝਾਤੀ ਹੈ। ਨਾ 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 ਬਈ, ਫੇਰ ਨਹੀਂ ਆ ਕਾਬੂ ਹੋਣੀ ਸੀ, ਫੇਰ ਕਿੱਥੇ ਕਾਬੂ ਹੋਣੀ ਸੀਗੀ, ਭਾਂਬੜ ਤਾਂ ਮੱਚੀ ਜਾਂਦੇ ਸੀਗੇ। ਇਹੋ ਜਿਹੀਆਂ ਗੱਡੀਆਂ ਹਰੇਕ ਪਿੰਡ ਦੇ ਵਿੱਚ ਬਣਨੀਆਂ ਚਾਹੀਦੀਆਂ ਬਾਈ। ਆ ਇੱਧਰ ਧੁਖਦੀ ਅੱਗ ਆ ਨਾ ਅਜੇ, ਆ ਧੁਖਦੀ ਆ ਅੱਗ, ਧੁਖਦੀ ਆ ਅਜੇ, ਧੁਖਦੀ ਆ। ਕੀ ਹਾਲ ਆ ਵੀਰੇ ਗੋਰੇ? ਵਧੀਆ ਵੀਰੇ।
ਠੀਕ ਹੈ।
ਅਜੇ ਧੁਖਦੀ ਆ ਅੱਗ, ਭੈਣ ਤੂੜੀ ਨੂੰ ਲੱਗੀ ਤਾਂ ਭੈੜੀ ਹੁੰਦੀ ਆ। ਉਹ ਪਰਲੇ ਪਾਸੇ ਕਿਵੇਂ ਆ, ਪਰਲੇ ਪਾਸੇ ਜੀ? ਉਹ ਪਰਲੇ, ਹਾਂ ਪੂਰਾ ਕਾਬੂ ਪੈ ਗਿਆ ਯਾਰ।
ਅੱਗ ਦਾ ਹੈ ਰਾਜਵਿੰਦਰ।
ਇੱਧਰ ਲੈ ਆ
ਇੱਧਰਲੇ ਪਾਸੇ ਲੈ।
ਉਧਰ ਇੱਕ ਗੇੜਾ ਲੱਗ ਗਿਆ ਨਾ ਹੈ ਸੇਵਕਾ ਆਏ ਉੱਤੋਂ ਦੀ। ਲੈ ਵੀ ਅੱਗ ਤੇ ਕਾਬੂ ਪੈ ਗਿਆ, ਨਹੀਂ ਤਾਂ ਬਹੁਤ ਬੁਰੀ ਅੱਗ ਲੱਗੀ ਸੀ, ਸਾਰੀ ਤੂੜੀ ਮੱਚ ਜਾਣੀ ਵਿਚਾਰਿਆਂ ਦੀ। ਪ੍ਰੈਸ਼ਰ ਬਹੁਤ ਹੈ ਇਹਦਾ ਯਾਰ, ਹਨਾ?
ਹੈ ਬਾਹਲਾ ਜ਼ਿਆਦੇ ਆ।
ਪ੍ਰੈਸ਼ਰ ਬਹੁਤ ਹੈ ਇਹਦਾ।
ਪਹਿਲਾਂ ਸਾਰੇ ਲਾਇਆ ਸਾਰੇ
ਇੱਕ ਗੇੜਾ ਐ ਆਸੇ ਪਾਸੇ ਲਾ ਦੇਣਾ, ਐ ਗੇੜਾ।
ਘਰੇ ਲੋਟ ਭਜਾਲਾ ਸਾਰੀ ਤੂੜੀ ਤੂੜੀ ਕਰਕੇ ਮੁੜ ਕੇ ਧੂਆਂ ਘੱਟ।
ਕਿੰਨਾ ਕੁ ਪਾਣੀ ਹੈ ਵੀਰੇ? ਪਾਣੀ ਥੋੜਾ ਹੀ ਹੈ ਕਿ?
ਵੱਜ ਗਏ। ਚੱਲ ਵੀ ਚੱਲ, ਚੱਲ ਦਿਓ ਇੱਧਰ ਮੋਟਰ ਵੀ ਚਲਾ ਦੇ ਬਾਈ ਓਏ। ਛੱਡ ਲੇਗਾ ਟੱਸ। ਐ ਚ ਹੀ ਰੱਖ ਦੇ, ਨਹੀਂ ਤਾਂ ਬਾਅਦ ਚ ਲੈ ਲਾਂਗੇ। ਤੇ ਆ ਕਿੱਟ ਰੱਖਣੀ ਆ ਗੱਡੀ 'ਚ।
ਆ ਗਿਆ ਪਾਣੀ, ਆ ਗਿਆ।
ਦੂਜੀ ਗੱਡੀ ਭਰਨ ਲੱਗੇ ਆ। ਚਲੋ ਸ਼ੁਕਰ ਆ ਵਾਹਿਗੁਰੂ ਦਾ, ਅੱਗ ਬੁਝ ਗਈ ਆ। 25 ਕੁ ਪੈਸੇ ਨੁਕਸਾਨ ਹੋਇਆ ਤੂੜੀ ਦਾ। ਤੇ ਧੰਨਵਾਦ ਬਈ ਲੋਕਾਂ ਦਾ ਜਿਹੜੇ ਇੱਥੇ ਆਏ ਆ, ਨਾਲੇ ਜਿਨ੍ਹਾਂ ਨੇ ਅੱਗ ਬੁਝਾਉਣ 'ਚ ਯੋਗਦਾਨ ਪਾਇਆ। ਤੇ ਧੰਨਵਾਦ ਹੈ ਪਿੰਡ ਅਜੀਤਗੜ੍ਹ ਬਾਂਦਰ ਸ਼ਹੀਦ ਊਧਮ ਸਿੰਘ ਵੈਲਫੇਅਰ ਕਲੱਬ ਵਾਲਿਆਂ ਦਾ, ਜਿਹੜੇ ਬਈ ਆਪਦੀ ਗੱਡੀ ਲੈ ਕੇ ਆਏ ਆ ਤੇ ਵਿਚਾਰੇ ਕਿਸਾਨ ਦੀ ਅੱਗ ਬੁਝਾਈ ਆ ਬਈ। ਧੰਨਵਾਦ ਸੇਵਕ ਤੇ ਜੱਗੀ ਵੀਰ ਤੇ ਇੱਕ ਬਾਈ ਹੋਰ ਨਾਲ ਆਇਆ ਸੀ।